ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਦੋਂ ਆਪਾਂ ਕਿਸੇ ਨੂੰ ਸ਼ਗਨ ਦੇਣਾ ਹੁੰਦਾ, ਆਪਾਂ ਇੱਕੀ, ਇਕਵੰਜਾ, ਇੱਕ ਸੌ ਇੱਕ ਜਾਂ ਪੰਜ ਸੌ ਇੱਕ ਇਸ ਤਰ੍ਹਾਂ ਦਿੰਦੇ ਆ, ਨਾ ਕਿ ਵੀਹ, ਪੰਜਾਹ, ਸੌ ਇਸ ਤਰ੍ਹਾਂ ਦਿੰਦੇ ਆ। ਮੈਂ ਵੀ ਕਾਫੀ ਸਮੇਂ ਤੋਂ ਇਦਾਂ ਕਰਦਾ ਆ ਰਿਹਾ ਸੀ ਤੇ ਫਿਰ ਯਾਰ ਇੱਕ ਦਿਨ ਵਿਚਾਰ ਆਇਆ ਕਿ ਕਿਉਂ ਆਪਾਂ ਸਿੱਧਾ ਜੋ ਨੰਬਰ ਹੈ ਉਹ ਕਾਹਨੂੰ ਨਹੀਂ ਦਿੰਦੇ? ਜਿੱਦਾਂ ਕੰਪਨੀਆਂ ਇੱਕ ਰੁਪਈਆ ਘੱਟ ਕਰ ਦਿੰਦੀਆਂ ਤਾਂ ਕਿ ਜੋ ਸਾਹਮਣੇ ਵਾਲੇ ਜੋ ਨੰਬਰ ਹੁੰਦੇ ਆ ਉਹ ਛੋਟੇ ਲੱਗਣ, ਯਾਨੀ ਹਜ਼ਾਰ ਦੀ ਚੀਜ਼ ਨੌ ਸੌ ਨੜਿੰਨਵੇਂ ਦੀ ਹੈ ਤੇ ਨੌ ਛੋਟਾ ਲੱਗੇ, ਉਹਨਾਂ ਨੂੰ ਹਜ਼ਾਰ ਵੱਡਾ ਲੱਗਦਾ। ਪਰ ਆਪਾਂ ਜਦੋਂ ਆਪਾਂ ਪੰਜ ਸੌ ਨੂੰ ਪੰਜ ਸੌ ਇੱਕ ਵੀ ਕਰ ਦਈਏ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਤੇ ਇੱਕ ਰੁਪਈਏ ਦਾ ਚੱਕਰ ਕੀ ਹੈ, ਮੈਂ ਸਮਝਣ ਦੀ ਕੋਸ਼ਿਸ਼ ਕੀਤੀ। ਜਿਹੜੀ ਗੱਲ ਮੈਨੂੰ ਸਮਝ ਆਈ ਉਹ ਇਹ ਸੀ ਕਿ ਜਿੱਦਾਂ ਕਿਸੇ ਅੰਕ ਦੇ ਪਿੱਛੇ ਸਿਫਰ ਲੱਗਦਾ ਹੈ ਤਾਂ ਉਹਦੇ ਸ਼ਗਨ ਦਿੱਤਾ ਜਾਏ ਤੇ ਕਿਸੇ ਵੀ ਚੀਜ਼ ਦਾ ਅੰਤ ਸਿਫਰ ਹੋਣਾ ਸ਼ੁਭ ਨਹੀਂ ਮੰਨਿਆ ਜਾਂਦਾ। ਉਹਦੇ ਅੱਗੇ ਇੱਕ ਜੋੜ ਦਿੱਤਾ ਜਾਂਦਾ ਹੈ ਕਿ ਇੱਕ ਸ਼ੁਰੂਆਤ ਦੀ ਨਿਸ਼ਾਨੀ ਹੁੰਦੀ ਆ, ਸਿਫਰ ਜਿਹੜੀ ਆ ਅੰਤ ਦੀ ਨਿਸ਼ਾਨੀ ਹੁੰਦੀ ਹੈ। ਔਰ ਮੈਂ ਦੇਖਿਆ ਵੀ ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਹੁੰਦੀ ਆ, ਉਦੋਂ ਇਸ ਤਰ੍ਹਾਂ ਹੀ ਕਰਦੇ, ਇੱਕ ਸੌ ਇੱਕ ਦੀ ਕਰ ਦਿਓ ਜੀ ਭਾਈ ਜੀ, ਇੱਕੀ ਦੀ ਕਰ ਦਿਓ, ਇਕਵੰਜਾ ਦੀ ਕਰ ਦਿਓ। ਪਰ ਯਾਰ ਗੁਰੂ ਸਾਹਿਬਾਨ ਨੇ ਸਾਨੂੰ ਜਿੰਨਾ ਵਹਿਮਾਂ ਭਰਮਾਂ ਚੋਂ ਕੱਢਿਆ ਸੀ, ਸ਼ੁਭ ਅਸ਼ੁਭ ਦੇ ਚੱਕਰ ਚੋਂ ਕੱਢਿਆ ਸੀ, ਆਪਾਂ ਉਹਨਾਂ 'ਚ ਹੀ ਫਸੇ ਪਏ ਆ। ਅਜੇ ਵੀ ਗੁਰੂ ਘਰ ਜਾ ਕੇ ਵੀ ਆਪਾਂ ਉਹੀ ਹਰਕਤਾਂ ਕਰਦੇ ਆ ਜਿਹੜੀਆਂ ਤੋਂ ਸਾਨੂੰ ਗੁਰੂ ਸਾਹਿਬਾਨ ਨੇ ਬਚਣ ਨੂੰ ਕਿਹਾ ਸੀ। ਦੇਖੋ, ਕੋਈ ਵੀ ਕੰਮ ਜਿਹਨਾਂ ਦੁਨੀਆ ਦਾ ਭਲਾ ਹੋਣਾ ਹੋਵੇ, ਕੋਈ ਚੰਗਾ ਕੰਮ ਕਰਨਾ ਹੋਵੇ, ਉਹਦੇ ਲਈ ਹਰ ਸਮਾਂ ਸ਼ੁਭ ਆ, ਹਰ ਤਰੀਕਾ ਸ਼ੁਭ ਹੈ। ਜੋ ਕੰਮ ਕਿਸੇ ਦੇ ਨੁਕਸਾਨ ਵਾਸਤੇ ਹੋਵੇ, ਦੁਨੀਆ ਦੇ ਕੁਦਰਤ ਦੇ ਨੁਕਸਾਨ ਵਾਸਤੇ ਹੋਵੇ, ਉਹਦੇ ਵਾਸਤੇ ਹਰ ਸਮਾਂ ਹਰ ਤਰੀਕਾ ਸ਼ੁਭ ਹੈ। ਤੇ ਮੇਰੇ ਖਿਆਲ 'ਚ ਸਾਨੂੰ ਇਹ ਸ਼ੁਭ ਅਸ਼ੁਭ ਵਾਲੇ ਚੱਕਰ ਚੋਂ ਨਿਕਲਣਾ ਚਾਹੀਦਾ। ਮੈਂ ਤਾਂ ਸੋਚ ਲਿਆ ਵੀ ਅੱਗੇ ਤੋਂ ਇਹ ਇੱਕ ਵਾਲੇ ਚੱਕਰ 'ਚ ਨਹੀਂ ਪੈਣਾ। ਸ਼ਗਨ ਦੇ ਲਿਫਾਫਿਆਂ 'ਚ ਕਈ ਵਾਰ ਇੱਕ ਰੁਪਈਆ ਲੱਗ ਕੇ ਉੱਪਰ ਆ ਜਾਂਦਾ ਹੈ ਕਿ ਇੱਕ ਰੁਪਈਆ ਕੋਈ ਕਿੱਥੋਂ ਲੱਭੂਗਾ, ਤੇ ਉਹ ਸਾਰੇ ਚੱਕਰਾਂ ਨੂੰ ਛੱਡ ਕੇ ਸਿੱਧਾ ਤੇ ਸਿੰਪਲ ਜੋ ਆਪਣਾ ਤਰੀਕਾ ਹੈ ਉਹ ਵਰਤਣਾ ਹੈ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਸ਼ੇਅਰ ਕਰ ਸਕਦੇ।